ਰਵਨੀਤ ਬਿੱਟੂ ਦਾ ਉਹ ਬਿਆਨ ਆ ਗਿਆ ਜਿਹਦੇ ਵਿੱਚ ਕਹਿੰਦੇ ਕਿ ਦਿੱਲੀ ਜਾਣ ਤੋਂ ਕਿਸੇ ਨੂੰ ਨਹੀਂ ਰੋਕਿਆ, ਬਸ ਸ਼ਸਤਰ ਨਹੀਂ ਲੈ ਕੇ ਜਾਣੇ। ਕਿਸ ਤਰ੍ਹਾਂ ਦੇਖ ਰਹੇ ਹੋ?
ਜੇ ਨਹੀਂ ਰੋਕਿਆ ਤੇ ਫਿਰ Haryana ਸਰਕਾਰ ਨੇ ਏਡੇ ਏਡੇ ਕਿੱਲ ਕਿਉਂ ਲਾਤੇ? ਆਪਣੇ ਕਿਸਾਨ ਨੇ, ਇਹਨਾਂ ਨੂੰ ਦਿੱਲੀ ਆਉਣ ਦੀ ਲੋੜ ਹੀ ਨਹੀਂ, ਪੰਜਾਬ 'ਚ ਬੈਠੇ ਹੱਲ ਕਰਾਵਾਂਗੇ। ਲਾਈਨ ਤਾਂ ਇਹ ਹੋਣੀਆਂ ਚਾਹੀਦੀਆਂ ਸੀਗੀਆਂ। ਲੇਕਿਨ ਰਵਨੀਤ ਬਿੱਟੂ ਹੁਣ ਦਿੱਲੀ ਜਾ ਕੇ ਰਿਪਰੈਜ਼ੈਂਟ ਕਰਨ ਪੰਜਾਬ ਦੇ ਕਿਸਾਨਾਂ ਨੂੰ। 3% ਲੋਕਾਂ ਨੇ 97% ਹਿੰਦੁਸਤਾਨੀਆਂ ਦਾ ਢਿੱਡ ਭਰਿਆ ਤੇ ਅਕਾਲ ਨੂੰ ਖਤਮ ਕੀਤਾ। ਉਹਦਾ ਨਤੀਜਾ ਕੀ ਹੋਇਆ? ਜਿਹੜਾ ਪਾਣੀ ਅਸੀਂ 20 ਫੁੱਟ ਤੇ ਪੀਂਦੇ ਸੀ, ਉਹ 450 ਫੁੱਟ ਤੇ ਚਲਾ ਗਿਆ। ਮੱਧ ਪ੍ਰਦੇਸ਼ ਦੇ ਵਿੱਚ ਕਣਕ ਪੰਜਾਬ ਦੇ ਬਰਾਬਰ ਹੋਣ ਲੱਗ ਪਈ ਹੈ। ਇਹਦਾ ਮਤਲਬ ਪੰਜਾਬ ਦੇ ਪਿੱਛੇ ਲੱਤ ਮਾਰ ਦਈਏ ਹੁਣ। ਕਿ ਉਦੋਂ ਅਮਿਤ ਸ਼ਾਹ ਜੀ ਰੈਲੀ 'ਚ ਕਹਿ ਕੇ ਗਏ, ਰਵਨੀਤ ਬਿੱਟੂ ਮੇਰਾ ਦੋਸਤ ਹੈ। ਇਹ ਦੋਸਤੀ ਨਿਭਾਉਣ ਦਾ ਟਾਈਮ ਹੈ।
ਪਾਸੇ ਦੋਸਤ ਕਹਿੰਦੇ ਸੀ ਅਮਿਤ ਸ਼ਾਹ ਨੂੰ, ਕੇਂਦਰੀ ਰਾਜ ਮੰਤਰੀ ਬਣ ਗਏ, ਮੰਤਰੀ ਬਣਨ ਤੋਂ ਬਾਅਦ ਲੋਕਾਂ ਨੂੰ ਕਹਿੰਦੇ ਤੂੰ ਕੌਣ ਤੇ ਮੈਂ ਕੌਣ।
ਸਾਡੀ ਮੂੰਗ ਦਾਲ ਦੀ MSP ਦੀ ਗਰੰਟੀ ਹੋ ਗਈ ਤੇ ਪੰਜਾਬ ਦਾ ਝੋਨਾ ਜਿਹੜਾ ਉਗਾਏਗਾ ਹੀ ਨਹੀਂ, ਕਿਉਂਕਿ ਝੋਨਾ ਉਗਾਉਣ ਲਈ 1 ਕਿੱਲੋ ਚੌਲ ਉਗਾਉਣ ਲਈ 4000 ਲੀਟਰ ਪਾਣੀ ਲੱਗਦਾ। 5500 ਰੁਪਏ ਮੱਕੀ ਸੀਗੀ, 3800 ਰੁਪਏ ਮਾਰਕੀਟ 'ਚ ਵਿਕੀ। ਕਿਸਾਨ ਕੀ ਮੱਕੀ ਉਗਾਊਗਾ? ਸੋ ਇਹ ਮੇਰੇ ਕਹਿਣ ਦਾ ਮਕਸਦ ਹੈ ਕਿ ਪੰਜਾਬ ਦਾ ਇਹ ਦਰਦ ਹੈ, ਇਹ ਰਵਨੀਤ ਬਿੱਟੂ ਨੂੰ ਦਰਦ ਦਾ ਪਤਾ ਵੀ ਹੈ। ਹੁਣ ਤੁਹਾਡੇ ਕੋਲ ਪਾਵਰ ਹੈ, ਹੁਣ ਤਾਂ ਤੁਹਾਡੇ ਹੀ ਸਾਈਨ ਚੱਲਨੇ ਆ ਨਾਲ ਬਹਿ ਕੇ। ਤੁਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੋ ਕਿ ਬਜਟ ਵਿੱਚ ਸਪੈਸੀਫਿਕ ਪੰਜਾਬ ਨੂੰ ਕੁਝ ਦਿੱਤਾ ਹੀ ਨਹੀਂ ਗਿਆ। ਗੁਜਰਾਤ ਨੂੰ 400 ਕਰੋੜ ਰੁਪਈਆ ਦਿੱਤਾ ਗਿਆ ਖੇਲੋ ਇੰਡੀਆ ਦੇ ਵਿੱਚ, ਤੇ ਉਹਨਾਂ ਦੇ ਪਲੇਅਰ ਓਲੰਪਿਕ 'ਚ ਪਤਾ ਕਿੰਨੇ ਖੇਲ ਰਹੇ? ਸਿਰਫ 9। ਪੰਜਾਬ ਦੇ 19 ਪਲੇਅਰ ਖੇਡ ਰਹੇ ਆ ਓਲੰਪਿਕ ਤੇ ਪੈਸਾ 78 ਕਰੋੜ ਮਿਲਿਆ। ਸੋ ਮਜਬੂਰੀਆਂ ਹੁੰਦੀਆਂ, ਤੁਸੀਂ ਮੀਡੀਆ 'ਚ ਡਾਇਰੈਕਟ ਨਹੀਂ ਬੋਲ ਸਕਦੇ, ਪਬਲਿਕ 'ਚ ਨਹੀਂ, ਲੇਕਿਨ ਬੰਦ ਕਮਰੇ ਦੇ ਵਿੱਚ ਪੰਜਾਬ ਦੇ ਨਾਲ ਇਹ ਜਿਹੜੀਆਂ ਚੀਜ਼ਾਂ, ਇਹਨੂੰ ਮਸਲਾ ਹੱਲ ਕਰਾਓ, ਤੁਸੀਂ ਪੰਜਾਬ ਦੇ ਸਿਰਮੌਰ ਬਣੋ। ਬਹੁਤ ਸੁਲਝੇ ਲੀਡਰ ਹੈ ਰਵਨੀਤ ਬਿੱਟੂ, ਮੈਨੂੰ ਉਮੀਦ ਹੈ ਯਾਰ ਬਈ ਇਹ ਕਰਨਗੇ, ਲੇਕਿਨ ਜਿੱਦਾਂ ਦੇ ਬਿਆਨ ਆਉਂਦੇ ਪਏ ਆ ਫਿਰ ਇੱਕ ਮਨ ਨਿਰਾਸ਼ ਵੀ ਹੁੰਦਾ।
ਰਵਨੀਤ ਬਿੱਟੂ ਦੇ ਬਿਆਨ ਪਹਿਲਾਂ ਕੁਝ ਹੋਰ ਤੇ ਹੁਣ ਕੁਝ ਹੋਰ, ਤੇ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਕ੍ਰੈਡੀਬਿਲਟੀ ਕਿਤੇ ਨਾ ਕਿਤੇ ਲੈਕ ਜ਼ਰੂਰ ਕਰ ਰਹੀ ਹੈ। ਪਰ ਉਸੇ ਦੇ ਵਿੱਚ ਇੱਕ ਇਹੋ ਜਿਹਾ ਬਿਆਨ ਰਵਨੀਤ ਬਿੱਟੂ ਦਾ ਆ ਗਿਆ ਕਿਸਾਨਾਂ ਦੇ ਬਾਰੇ ਦੇ ਵਿੱਚ, ਜਿਸ ਤੋਂ ਬਾਅਦ ਅਚਾਨਕ ਚਰਚਾ ਛਿੜ ਗਈ ਕਿ ਆਖਿਰਕਾਰ ਰਵਨੀਤ ਬਿੱਟੂ ਕਹਿਣਾ ਕੀ ਚਾਹੁੰਦੇ ਆ। ਕਹਿੰਦੇ ਜਾਂ ਤਾਂ ਤੁਸੀਂ ਆਪਣੇ ਆਪ ਨਿਹੱਥੇ ਦਿੱਲੀ ਆ ਜਾਓ, ਨਹੀਂ ਤਾਂ ਫਿਰ ਤੁਹਾਨੂੰ ਵੜਨ ਨਹੀਂ ਦਿੱਤਾ ਜਾਵੇਗਾ। ਯਾਨੀ ਸਿੱਧੀ ਗੱਲ ਆ ਕਿ ਜਿੰਨੇ ਦਿੱਲੀ ਆਉਣਾ ਉਹ ਆ ਜਾਵੇ, ਜੇ ਉਹਨਾਂ ਦੇ ਕੋਲ ਹਥਿਆਰ ਹੋਣਗੇ, ਸ਼ਸਤਰ ਹੋਣਗੇ ਤੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਇਹ ਇਸ਼ਾਰਾ ਕਿੱਧਰ ਵੱਲ ਨੂੰ ਕਰ ਦਿੱਤਾ ਰਵਨੀਤ ਬਿੱਟੂ ਨੇ? ਹਾਲਾਂਕਿ ਜੇ ਕਿਸਾਨਾਂ ਦੀ ਹੀ ਗੱਲ ਕਰੀਏ, ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨਸ ਅਜੇ ਹੋਣੇ ਸੀ, ਰਵਨੀਤ ਬਿੱਟੂ ਦਾਅਵਾ ਕਰ ਰਹੇ ਸੀ ਕਿ ਅਸੀਂ ਤਾਂ ਰੈੱਡ ਕਾਰਪੇਟ ਵਿਛਾ ਦਿਆਂਗੇ ਕਿਸਾਨਾਂ ਵਾਸਤੇ, ਪਰ ਹੁਣ ਕਿਸਾਨ ਉਹਨਾਂ ਵਾਸਤੇ ਇਸ ਕਿਸਮ ਦੇ ਲੋਕ ਕਿੱਦਾਂ ਬਣ ਗਏ ਜਿਹਨਾਂ ਤੋਂ ਉਹਨਾਂ ਨੂੰ ਖਤਰਾ ਪੈਦਾ ਹੋ ਗਿਆ ਜਾਂ ਕਿਸੇ ਨੂੰ ਖਤਰਾ ਪੈਦਾ ਹੋ ਗਿਆ। ਖੈਰ, ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਰਵਨੀਤ ਸਿੰਘ ਬਿੱਟੂ ਦੇ ਬਿਆਨ ਬਾਰੇ ਜ਼ਿਕਰ ਕਰਦੇ ਹਾਂ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਇਹਨੂੰ ਸਮਝਣਾ ਚਾਹੀਦਾ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਰਵਨੀਤ ਬਿੱਟੂ ਦਾ ਉਹ ਬਿਆਨ ਆ ਗਿਆ ਜਿਹਦੇ ਵਿੱਚ ਕਹਿੰਦੇ ਕਿ ਦਿੱਲੀ ਜਾਣ ਤੋਂ ਕਿਸੇ ਨੂੰ ਨਹੀਂ ਰੋਕਿਆ, ਬਸ ਸ਼ਸਤਰ ਨਹੀਂ ਲੈ ਕੇ ਜਾਣੇ। ਕਿਸ ਤਰ੍ਹਾਂ ਦੇਖ ਰਹੇ ਹੋ ਬਿਆਨ?
ਰਵਨੀਤ ਬਿੱਟੂ, ਮੈਨੂੰ ਲੱਗਦਾ ਕਿ ਹੁਣ ਜਿਹੜਾ ਉਹਨਾਂ ਨੂੰ ਮੈਚਿਓਰਟੀ ਜਿਹੜੀ ਆ ਉਹਨਾਂ ਨੂੰ ਆਪਣੇ ਆਪ 'ਚ ਲਿਆਉਣੀ ਚਾਹੀਦੀ ਹੈ, ਕਿਉਂਕਿ ਤਿੰਨ ਵਾਰ ਸਾਂਸਦ ਰਹਿ ਚੁੱਕੇ ਨੇ, ਚੌਥੀ ਵਾਰ ਮੇਰਾ ਖਿਆਲ ਹਾਰ ਗਏ ਨੇ ਤੇ ਹਾਰਨ ਦੇ ਬਾਵ ਕੇਂਦਰ ਦੇ ਵਜ਼ੀਰ ਨੇ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਪੰਜਾਬ ਫਾਰਮਰ ਸਟੇਟ ਹੈ। ਸਗੋਂ ਜੇ ਮੈਚਿਓਰ ਪੋਲੀਟੀਸ਼ੀਅਨ ਦਾ ਇੱਕ ਬਿਆਨ ਰਾਜਨੀਤਿਕ ਸਮਝਿਆ ਜਾਵੇ ਤਾਂ ਬਿਆਨ ਇਹ ਹੋਣਾ ਚਾਹੀਦਾ ਕਿ ਮੈਨੂੰ ਪੰਜਾਬ ਦੇ ਕਿਸਾਨਾਂ ਦਾ ਦਰਦ ਪਤਾ ਹੈ, ਇਹਨਾਂ ਨੂੰ ਆਉਣ ਦੀ ਲੋੜ ਨਹੀਂ, ਇਹਨਾਂ ਦੇ ਮਸਲੇ ਮੈਂ ਹੱਲ ਕਰਾਊਂਗਾ। ਜੇ ਕੋਈ ਸੁਲਝਿਆ ਸਿਆਸਤਦਾਨ ਜਿਹੜਾ ਕਿਸਾਨੀ ਘਰੋਂ ਉੱਠ ਕੇ ਤਜਰਬੇਕਾਰ ਔਰ ਜਿਹਨੂੰ ਮੈਚਿਓਰਟੀ ਦਾ ਲੈਵਲ ਚੰਗਾ ਹੋਵੇ ਤੇ ਉਹਦੀ ਆਹ ਬਿਆਨ ਬਣਦਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਪੰਜਾਬ ਦੇ ਵਿੱਚ ਕਿਸਾਨਾਂ ਦੀ ਮੈਨੂੰ ਹਾਲਾਤ ਦਾ ਪਤਾ, ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਹੋਏਗੀ ਕੇਂਦਰ ਸਰਕਾਰ ਕੋਲੋਂ ਕਿਸਾਨਾਂ ਦੇ ਨਾਲ ਜਿੰਨੀ ਰਿਆਇਤ ਮਿਲ ਸਕਦੀ ਹੈ ਉਨੀ ਕਰਵਾਈਏ। ਇਹ ਆਪਣੇ ਕਿਸਾਨ ਨੇ, ਇਹਨਾਂ ਨੂੰ ਦਿੱਲੀ ਆਉਣ ਦੀ ਲੋੜ ਹੀ ਨਹੀਂ, ਪੰਜਾਬ 'ਚ ਬੈਠੇ ਹੱਲ ਕਰਾਵਾਂਗੇ। ਲਾਈਨ ਤਾਂ ਇਹ ਹੋਣੀਆਂ ਚਾਹੀਦੀਆਂ ਸੀਗੀਆਂ, ਲੇਕਿਨ ਜਿਹੜੀਆਂ ਲਾਈਨਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਕਿਹਨੇ ਰੋਕਿਆ, ਜੇ ਨਹੀਂ ਰੋਕਿਆ ਤੇ ਫਿਰ Haryana ਸਰਕਾਰ ਨੇ ਏਡੇ ਏਡੇ ਕਿੱਲ ਕਿਉਂ ਲਾ ਦਿੱਤੇ? ਉੱਥੇ ਸ਼ੁਭਕਰਨ ਮੁੰਡਾ ਮਾਰ ਦਿੱਤਾ ਗੋਲੀ ਨਾਲ। ਜੇ ਨਹੀਂ ਰੋਕਿਆ ਫਿਰ ਗੋਲੀ ਕਿਹਨੇ ਮਾਰੀ ਹੈ? ਦੇਖੋ, ਪੰਜਾਬ ਦਾ ਪੁੱਤ ਮਰ ਗਿਆ, ਰਵਨੀਤ ਸਿੰਘ ਬਿੱਟੂ ਨੂੰ ਉਸ ਪੁੱਤ ਦੇ ਘਰ ਜਾਣਾ ਚਾਹੀਦਾ। Haryana ਸਰਕਾਰ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਤਰੀਕੇ ਨਾਲ ਆਪਾਂ ਨਿਪਟੀਏ, ਇਹਨਾਂ ਨਾਲ ਧੱਕੇਸ਼ਾਹੀ ਨਾ ਕਰੀਏ। ਦੇਖੋ, ਇਕੱਲੇ ਰਵਨੀਤ ਬਿੱਟੂ ਕਿਸਾਨ ਦਾ ਪੁੱਤ ਨਹੀਂ, ਇੱਕ ਸਿੱਖ ਪਰਿਵਾਰ ਦਾ ਵੀ ਪੁੱਤ ਹੈ ਔਰ ਸਾਡੀ ਕਿਸਾਨੀ ਔਰ ਸਿੱਖੀ ਦਾ ਆਪਸ 'ਚ ਗਹਿਰਾ ਰਿਸ਼ਤਾ ਹੈ। ਉਹ ਕਦੇ ਮੈਂ ਤੁਹਾਨੂੰ ਡਿਟੇਲ 'ਚ ਦੱਸੂੰਗਾ ਬਈ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜਿਹੜੇ ਆ ਆਪਣੇ ਪਹਿਲੇ ਗੁਰੂ ਸੀਗੇ, ਖੇਤੀ ਕਰਦੇ ਹੁੰਦੇ ਸੀ, ਕਿਰਤ ਕਰਦੇ ਹੁੰਦੇ ਸੀ। ਉਹਨਾਂ ਦਾ ਜਿਹੜਾ ਫਲਸਫਾ ਹੈ ਗੁਰੂ ਨਾਨਕ ਦੇਵ ਜੀ ਦਾ, ਉਹ ਫਲਸਫਾ ਅੱਜ ਵੀ ਚੱਲ ਰਿਹਾ ਸਿੱਖ ਕੌਮ 'ਚ ਕਿ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਉਹ ਖੇਤੀ ਕਰਤਾਰਪੁਰ ਸਾਹਿਬ ਕਰਦੇ ਸੀ। ਅੱਜ ਵੀ ਜਦੋਂ ਤੁਸੀਂ ਪਾਕਿਸਤਾਨ 'ਚ ਗਲਿਆਰਾ ਖੁੱਲ੍ਹਿਆ, ਕਰਤਾਰਪੁਰ ਸਾਹਿਬ ਜਾਓ ਤੇ ਅੱਜ ਵੀ ਉਹਨਾਂ ਦਾ ਖੂਹ ਬਣਿਆ ਤੇ ਖੇਤ ਖਲਿਆਣ ਦਿਖਦੇ ਆ ਜਿੱਥੇ ਗੁਰੂ ਨਾਨਕ ਦੇਵ ਜੀ ਆਪ ਖੇਤੀ ਕਰਦੇ ਸੀ। ਤੇ ਉਹੀ ਖੇਤੀ ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਜੀ ਨੇ ਪੰਜਾਬ ਦੇ ਝੋਲੀ ਪਾਈ ਹੈ, ਪੰਜਾਬ ਦੇ ਹਿੱਸੇ ਪਾਈ ਹੈ ਬਈ ਤੁਸੀਂ ਹੀ ਸਾਰੀ ਦੁਨੀਆ ਦਾ ਢਿੱਡ ਭਰਨਾ। ਔਰ ਇਹ ਸਿੱਖੀ ਦੇ ਵਿੱਚ ਫਲਸਫਾ ਵੀ ਹੈ ਕਿ ਗੁਰਦੁਆਰਾ ਸਾਹਿਬ ਚਲੇ ਜਾਓ, ਤੁਹਾਨੂੰ ਸੇਵਾ ਵੀ ਮਿਲੇਗੀ, ਔਰ ਉੱਥੇ ਵੰਡ ਛਕਣ ਦੀ ਤੁਹਾਨੂੰ ਜਿਹੜਾ ਗੁਰੂ ਮਹਾਰਾਜ ਵੱਲੋਂ ਜਿਹੜੀ ਹੈ ਸੇਵਾ ਸ਼ੁਰੂ ਕੀਤੀ ਗਈ ਹੈ ਲੰਗਰ ਦੀ, ਉਹ ਵੀ ਨਾਲ ਉਹਦੇ 'ਚ ਤੁਹਾਨੂੰ ਲੰਗਰ ਛਕਣ ਦੀ, ਲੰਗਰ ਪਕਾਉਣ ਦੀ, ਲੰਗਰ ਵਰਤਾਉਣ ਦੀ ਸੇਵਾ ਵੀ ਕਰਨੀ ਪਏਗੀ। ਸੋ ਮੇਰੇ ਕਹਿਣ ਦਾ ਸਿਰਫ ਇਹ ਮਕਸਦ ਹੈਗਾ ਕਿ ਕਿਸਾਨੀ ਔਰ ਸਿੱਖੀ ਦਾ ਆਪਸ 'ਚ ਬਹੁਤ ਗਹਿਰਾ ਨਾਤਾ ਹੈ। ਦੂਸਰੀ ਜਿਹੜੀ ਗੱਲ ਹੈ ਕਿ ਰਵਨੀਤ ਬਿੱਟੂ ਨੂੰ ਪੰਜਾਬ ਦੇ ਗ੍ਰਾਫ ਬਾਰੇ ਬਹੁਤ ਜਾਣਕਾਰੀ ਹੋਣੀ ਚਾਹੀਦੀ ਹੈ। ਮੇਰੇ ਬੜੇ ਮਿੱਤਰ ਨੇ, ਮੇਰਾ ਬੜਾ ਕਾਫੀ ਉਹਨਾਂ ਨਾਲ ਲਗਾਵ ਵੀ ਆ, ਲੇਕਿਨ ਰਵਨੀਤ ਬਿੱਟੂ ਹੁਣ ਦਿੱਲੀ ਜਾ ਕੇ ਰਿਪਰੈਜ਼ੈਂਟ ਕਰਨ ਪੰਜਾਬ ਦੇ ਕਿਸਾਨਾਂ ਨੂੰ। ਪੰਜਾਬ ਦੇ ਇੱਕ ਉੱਥੇ ਇਹ ਗੱਲਾਂ ਨਾ ਉਲਟੀਆਂ ਸਿੱਧੀਆਂ ਕਰਨ ਵੀ ਤੂੰ ਆ ਕੇ ਦੇਖ ਲਾ, ਤੈਨੂੰ ਦੇਖ ਲਈਏ, ਇਹ ਗੱਲਾਂ ਨਾਲ ਹੁਣ ਪੰਜਾਬ ਨੂੰ ਆਕਸੀਜਨ ਦੀ ਲੋੜ ਹੈ। ਪੰਜਾਬ ਦੇ ਵਿੱਚ ਕਰੀਬ 22 ਲੱਖ ਪਰਿਵਾਰ ਜਿਹੜਾ ਉਹ ਕਿਸਾਨੀ ਦਾ ਪਰਿਵਾਰ ਗਿਣਿਆ ਜਾਂਦਾ, 21,99,000 ਹੈ ਜਿਹੜਾ ਆਖਰੀ ਅੰਕੜੇ ਨੇ, ਔਰ 56,000 ਕਰੋੜ ਉਹਨਾਂ ਦੇ ਉੱਤੇ ਕਰਜ਼ਾ। ਜੇ ਤੁਸੀਂ ਕੈਲਕੂਲੇਟਰ ਤੇ ਉਂਗਲੀਆਂ ਮਾਰੋਗੇ ਨਾ ਤੇ 2.5 ਲੱਖ ਰੁਪਈਆ ਕਰਜ਼ਾ ਇੱਕ ਪਰਿਵਾਰ ਤੇ ਹੈ, ਕਿਸਾਨ ਦੇ ਪਰਿਵਾਰ ਤੇ, ਔਰ ਦੇਸ਼ 'ਚ ਸਭ ਤੋਂ ਜ਼ਿਆਦਾ। ਘੱਟੋ ਘੱਟ ਰਵਨੀਤ ਬਿੱਟੂ ਇਹ ਜਾ ਕੇ ਕਹਿਣ ਬਈ 1966 ਦੇ ਵਿੱਚ ਜਦੋਂ ਅਕਾਲ ਪਿਆ ਸੀ, ਜਦੋਂ ਅਮਰੀਕਾ ਤੋਂ ਕਣਕ ਮੰਗਾ ਕੇ ਖਾਂਦੇ ਸੀ ਤੇ ਫਿਰ ਵੀ ਲੋਕ ਬੱਚੇ ਜਿਹੜੇ ਆ ਮਰਦੇ ਸੀ, ਤੇ ਪੰਜਾਬ ਦੇ ਲੋਕ ਆਪਣੇ ਜਿਹੜੇ ਦਸਵੇਂ ਗੁਰੂ ਤੋਂ, ਪਹਿਲੇ ਗੁਰੂ ਤੋਂ ਦਸਵੇਂ ਗੁਰੂ ਤੱਕ ਉਹਨਾਂ ਨੂੰ ਯਾਦ ਕਰਦੇ ਹੋਏ ਉੱਠ ਕੇ ਆਏ, ਨਹੀਂ ਅਸੀਂ ਜ਼ੁਲਮ ਹੁੰਦਾ, ਅਸੀਂ ਕਿਸੇ ਨੂੰ ਭੁੱਖੇ ਮਰਦਾ ਨਹੀਂ ਦੇਖ ਸਕਦੇ, ਸਾਨੂੰ ਤਾਂ ਗੁਰੂ ਮਹਾਰਾਜ ਨੇ ਕਿਹਾ ਵੰਡਣਾ, ਤੁਸੀਂ ਆਪ ਭੁੱਖੇ ਰਹਿ ਲਓ ਪਰ ਲੰਗਰ ਨੂੰ ਵਰਤਾਓ। ਕਿਸਾਨਾਂ ਨੇ ਪੰਜਾਬ ਨੂੰ ਖੇਤੀ ਵਾਸਤੇ ਚੁਣਿਆ। ਅਸੀਂ ਵੀ ਭਾਜੀ ਇੱਥੇ ਇੰਡਸਟਰੀ ਲਗਾ ਲੈਂਦੇ, ਅਸੀਂ ਵੀ ਇੱਥੇ ਕਾਰੋਬਾਰ ਇੰਡਸਟਰੀਅਲ ਹੱਬ ਬਣ ਜਾਂਦੀਆਂ, ਨੋਇਡਾ ਵਾਂਗੂ ਇੱਥੇ ਵੀ ਕੁਛ ਬਣ ਸਕਦਾ ਸੀ, ਅਸੀਂ ਵੀ ਪੰਚਕੂਲੇ ਵਾਂਗੂ ਗਰੋਥ ਕਰ ਜਾਂਦੇ, ਅਸੀਂ ਵੀ ਗੁੜਗਾਵਾਂ ਵਾਂਗੂ ਗਰੋਥ ਕਰ ਜਾਂਦੇ। ਬੰਗਲੌਰ ਜੇ ਸੌਫਟਵੇਅਰ ਇੰਡਸਟਰੀ, IT industry ਇੰਨੀ ਆ ਸਕਦੀ ਆ, ਉਹ ਇੱਥੇ ਆ ਜਾਂਦੀ। ਲੇਕਿਨ ਪੰਜਾਬ ਦੇ ਕਿਸਾਨਾਂ ਨੇ ਕਿਹਾ ਨਹੀਂ, ਅਸੀਂ ਗ੍ਰੀਨ ਰੈਵੋਲੂਸ਼ਨ ਲਿਆਵਾਂਗੇ, ਅਸੀਂ ਦੇਸ਼ ਦਾ ਢਿੱਡ ਭਰਨਾ। ਔਰ 3% ਲੋਕਾਂ ਨੇ 97% ਹਿੰਦੁਸਤਾਨੀਆਂ ਦਾ ਢਿੱਡ ਭਰਿਆ ਤੇ ਅਕਾਲ ਨੂੰ ਖਤਮ ਕੀਤਾ। ਉਹਦਾ ਨਤੀਜਾ ਕੀ ਹੋਇਆ? ਜਿਹੜਾ ਪਾਣੀ ਅਸੀਂ 20 ਫੁੱਟ ਤੇ ਪੀਂਦੇ ਸੀ ਉਹ 450 ਫੁੱਟ ਤੇ ਚਲਾ ਗਿਆ। ਅਸੀਂ 20 ਫੁੱਟ ਤੇ ਪਾਣੀ ਆਪਣੀ ਅੱਖਾਂ ਨਾਲ ਦੇਖਦੇ ਨੇ, 15-20 ਫੁੱਟ ਤੇ ਆਰਾਮ ਨਾਲ ਪਾਣੀ ਮਿਲ ਜਾਂਦਾ ਸੀ। ਉਹ ਅੱਜ ਤੁਸੀਂ ਦੇਖੋ ਬੋਰ ਕਿੱਥੇ ਕਰਾਉਣਾ ਪੈ ਰਿਹਾ, 400-400 ਫੁੱਟ ਤੇ ਕਰਾਉਣਾ ਪੈ ਰਿਹਾ। ਉਹਦਾ ਹੋਇਆ ਕਿ ਅਸੀਂ ਪੈਸਟੀਸਾਈਡ ਇੰਨੇ ਪਾਤੇ ਫਸਲਾਂ ਦੇ ਵਿੱਚ ਕਿ ਸਾਨੂੰ ਆਪ ਨੂੰ ਕੈਂਸਰ ਹੋਣ ਲੱਗ ਪਿਆ, ਲੋਕ ਪੰਜਾਬ ਕੈਂਸਰ ਨਾਲ ਮਰਨ ਲੱਗ ਪਿਆ। ਹੁਣ ਜੇ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਕਣਕ ਪੰਜਾਬ ਦੇ ਬਰਾਬਰ ਹੋਣ ਲੱਗ ਪਈ ਹੈ ਜਾਂ ਝੋਨਾ ਹੋਰ ਪਾਸੇ ਹੋਣ ਲੱਗ ਪਿਆ, ਇਹਦਾ ਮਤਲਬ ਪੰਜਾਬ ਦੇ ਪਿੱਛੇ ਲੱਤ ਮਾਰ ਦਈਏ। ਹੁਣ ਪੰਜਾਬ ਦੇ ਕਿਸਾਨਾਂ ਨੂੰ ਕਹੀਏ ਕਿ ਜਾਓ ਤੁਰਦੇ ਬਣੋ, ਤੁਹਾਡਾ ਕੰਮ ਖਤਮ ਹੋ ਗਿਆ। ਇਹਦਾ ਮਤਲਬ ਤਾਂ ਹੋਇਆ ਨਾ ਫਿਰ ਖਾ ਲਿਆ ਢਿੱਡ ਭਰ ਲਿਆ, ਤੂੰ ਕੌਣ ਤੇ ਮੈਂ ਕੌਣ। ਉਹ ਯਾਰ ਕਰਜ਼ਾ ਚੁਕਾਓ ਪੰਜਾਬ ਦਾ, ਕਰਜ਼ਾ ਚੁਕਾਓ ਪੰਜਾਬ ਦੇ ਕਿਸਾਨਾਂ ਦਾ।
ਰਿਪਰੈਜ਼ੈਂਟ ਕਰੋ ਯਾਰ, ਠੀਕ ਹੈ। ਤੁਹਾਡੀ ਅੱਜ ਦੇਖੋ, ਅਮਿਤ ਸ਼ਾਹ ਜੀ, ਮੈਨੂੰ ਬਹੁਤ ਚੰਗੀ ਗੱਲ ਲੱਗੀ ਉਦੋਂ ਅਮਿਤ ਸ਼ਾਹ ਜੀ ਰੈਲੀ 'ਚ ਕਹਿ ਕੇ ਗਏ, ਰਵਨੀਤ ਬਿੱਟੂ ਮੇਰਾ ਦੋਸਤ ਹੈ। ਇਹ ਦੋਸਤੀ ਨਿਭਾਉਣ ਦਾ ਟਾਈਮ ਹੈ। ਇਹ ਦੋਸਤ ਕੋਲੋਂ ਪੰਜਾਬ ਲਈ, ਕਿਸਾਨਾਂ ਲਈ ਪੈਕੇਜ ਲਿਆਉਣ ਦਾ ਟਾਈਮ ਹੈ। ਪੰਜਾਬ ਕੀ ਮੰਗ, ਕਿਸਾਨ ਕੀ ਮੰਗਦੇ ਨੇ? MSP ਤੇ ਗਰੰਟੀ ਮੰਗਦੇ ਨੇ, ਹੋਰ ਕੀ ਮੰਗਦੇ ਨੇ? ਪੰਜਾਬ ਦੀ ਅਗਰ MSP ਤੇ ਗਰੰਟੀ ਸ਼ੁਰੂ ਹੋ ਜਾਂਦੀ ਹੈ ਫਸਲਾਂ ਤੇ, ਤੁਹਾਨੂੰ ਪਤਾ ਇਹਦਾ ਕਿੰਨਾ ਫਾਇਦਾ ਹੋਏਗਾ? ਪੰਜਾਬ ਝੋਨੇ ਚੋਂ ਨਿਕਲ ਆਏਗਾ। ਪੰਜਾਬ ਸਿਰਫ ਤੇ ਸਿਰਫ ਇਸ ਕਰਕੇ ਝੋਨਾ ਜ਼ਿਆਦਾ ਉਗਾਉਂਦਾ ਪੰਜਾਬ ਦਾ ਕਿਸਾਨ, ਕਿਉਂਕਿ ਉਹਨੂੰ ਪਤਾ ਕਿ ਇਹਨੂੰ FCI, ਪਨਸਪ, ਮਾਰਕਫੈਡ ਇਹਨਾਂ ਨੇ ਖਰੀਦ ਲੈਣਾ, ਬਈ ਸਾਡੇ ਲਈ ਇਹ ਕੰਮ ਸਰ ਜਾਣਾ, ਬਈ ਇਹ ਖਰੀਦੀ ਜਾਣੀ ਆ। ਇਸ ਕਰਕੇ ਜ਼ਿਆਦਾ ਜਿਹੜਾ ਵਾ ਸਾਡਾ ਫੋਕਸ ਜਿਹੜਾ ਵਾ ਪੰਜਾਬ ਦੇ ਕਿਸਾਨਾਂ ਦਾ ਝੋਨੇ ਤੇ। ਜਿੱਦਣ ਪੰਜਾਬ ਦੇ ਕਿਸਾਨਾਂ ਨੂੰ ਲੱਗੇਗਾ ਕਿ ਮੱਕੀ ਦੀ MSP ਦੀ ਗਰੰਟੀ ਹੋ ਗਈ, ਸਾਡੀ ਮੂੰਗ ਦਾਲ ਦੀ MSP ਦੀ ਗਰੰਟੀ ਹੋ ਗਈ, ਤੇ ਪੰਜਾਬ ਦਾ ਝੋਨਾ ਜਿਹੜਾ ਉਗਾਏਗਾ ਹੀ ਨਹੀਂ, ਕਿਉਂਕਿ ਝੋਨਾ ਉਗਾਉਣ ਲਈ, 1 ਕਿੱਲੋ ਚੌਲ ਉਗਾਉਣ ਲਈ 4000 ਲੀਟਰ ਪਾਣੀ ਲੱਗਦਾ। 4000 ਲੀਟਰ ਮੂੰਹ ਨਾਲ ਕਹਿਣਾ ਸੌਖਾ। ਔਰ ਜੇ ਤੁਸੀਂ ਇਹ ਸੋਚੋ ਬਈ ਅਸੀਂ ਕਿੰਨਾ ਚੌਲ ਉਗਾਉਂਦੇ ਹਾਂ, ਸਾਰਾ ਪਾਣੀ ਬਚੇਗਾ ਨਹੀਂ? ਪੰਜਾਬ ਫਿਰ ਪਾਣੀ ਇੱਥੇ 30-40 ਫੁੱਟ ਤੇ ਆ ਜਾਊਗਾ। ਤੇ ਇਹ ਚੀਜ਼ਾਂ 'ਚੋਂ ਸਗੋਂ ਕਿਸਾਨਾਂ ਦੇ ਹਿੱਤ ਬਾਰੇ ਰਵਨੀਤ ਬਿੱਟੂ ਨੂੰ ਕੇਂਦਰ ਸਰਕਾਰ 'ਚ ਗੱਲ ਕਰਨੀ ਚਾਹੀਦੀ ਹੈ, ਬਈ ਪੰਜਾਬ ਨੂੰ ਆਪਾਂ ਝੋਨੇ 'ਚੋਂ ਕੱਢੀਏ, ਤੁਸੀਂ MSP ਦੀ ਗਰੰਟੀ ਦਿਓ, ਮੈਂ ਜਾ ਕੇ ਗੱਲ ਕਰਦਾ। ਉਹਦਾ ਫਾਇਦਾ ਕੀ ਹੋਊਗਾ? FCI ਜਿਹੜੀ ਖਰੀਦ ਕਰਦੀ ਆ, ਉਧਰੋਂ ਝੋਨੇ ਦੀ ਖਤਮ ਹੋ ਜਾਊਗੀ, ਮੂੰਗ ਦਾਲ, ਮੱਕੀ, ਹੋਰ ਫਸਲਾਂ ਹੈਗੀਆਂ ਜਿਨ੍ਹਾਂ ਦੀਆਂ ਮਤਲਬ ਦਾਲਾਂ ਵਾ, ਸੂਰਜਮੁਖੀ ਹੈ, ਇਹ ਫਸਲਾਂ ਕਿਸਾਨ ਉਗਾਉਣਗੇ ਜਿਹਦੇ 'ਚ ਪਾਣੀ ਘੱਟ ਲੱਗੂਗਾ, ਮੁਨਾਫਾ ਜ਼ਿਆਦਾ ਹੋਊਗਾ, ਕੇਂਦਰ ਸਰਕਾਰ ਦਾ ਵੀ ਪੈਸਾ। ਗਰੰਟੀ ਤਾਂ ਇਸ ਚੀਜ਼ ਦੇ ਮੱਕਦੇ ਨਾ। ਹੁਣ ਦੇਖੋ, ਕਰੀਬ 5500 ਰੁਪਏ ਮੱਕੀ ਸੀਗੀ, 3800 ਰੁਪਏ ਮਾਰਕੀਟ 'ਚ ਵਿਕੀ। ਕਿਸਾਨ ਕੀ ਮੱਕੀ ਉਗਾਊਗਾ? ਹੋਇਆ ਕੀ, ਕਿਸਾਨਾਂ ਨੇ ਝੋਨੇ ਆਪ ਵੀ ਇਹ ਦੁਖੀ ਨੇ ਕਿਸਾਨ, ਯਾਰ ਅਸੀਂ ਤਾਂ ਹਰ ਸਾਲ ਇੰਨਾ ਪਾਣੀ ਖਰਾਬ ਕਰਦੇ ਹਾਂ, ਬਈ ਐਤਕੀ ਯਾਰ ਆਪਾਂ ਉਗਾਈਏ। ਇਹਨਾਂ ਨੇ ਪਿਛਲੇ 4-5 ਸਾਲ ਤੋਂ ਕੋਸ਼ਿਸ਼ ਕੀਤੀ ਬਈ ਗੰਨਾ ਉਗਾ ਲਈਏ। ਜਦੋਂ ਗੰਨਾ ਉਗਾਉਂਦੇ ਆ, ਸ਼ੂਗਰ ਮਿੱਲਾਂ ਪੈਸੇ ਨਹੀਂ ਦਿੰਦੀਆਂ ਟਾਈਮ ਸਿਰ, ਹਾਹਾਕਾਰ ਮੱਚਦੀ ਆ। ਚਲੋ ਕਹਿੰਦੇ ਗੰਨੇ ਨੂੰ ਛੱਡੋ ਯਾਰ, ਮੂੰਗ ਦਾਲ ਉਗਾ ਲਈਏ, ਮੱਕੀ ਉਗਾ ਲਈਏ। ਕਿਸੇ ਨੇ MSP ਤੇ ਚੱਕੀ ਨਹੀਂ ਫਸਲ, ਫਸਲ ਚੱਕੀ ਜਾ ਕੇ 40-50% ਰੇਟ ਘੱਟ, ਤੇ ਕਿਸਾਨ ਕੀ ਕਰੂਗਾ? ਸੋ ਇਹ ਮੇਰੇ ਕਹਿਣ ਦਾ ਮਕਸਦ ਹੈ ਕਿ ਪੰਜਾਬ ਦਾ ਇਹ ਦਰਦ ਹੈ। ਇਹ ਰਵਨੀਤ ਬਿੱਟੂ ਨੂੰ ਦਰਦ ਦਾ ਪਤਾ ਵੀ ਹੈ, ਇਹ ਨਹੀਂ ਹੈਗਾ ਉਹਨੂੰ ਨਾ ਪਤਾ ਹੋਵੇ, ਉਹਨੂੰ ਪਤਾ ਵੀ ਹੈ, ਪੰਜਾਬ ਦੇ ਕਿਸਾਨੀ ਦੇ ਹਾਲਾਤ ਵੀ ਪਤਾ ਤੇ ਪੰਜਾਬ ਦੀਆਂ ਵਿੱਚ ਫਸਲਾਂ ਦੇ ਹਾਲਾਤ ਵੀ ਪਤਾ। ਵੰਗਾਰਨ ਨਾਲੋਂ, ਲਲਕਾਰਨ ਨਾਲੋਂ ਜਾਂ ਇਹ ਕਹਿਣਾ ਕਿ ਤੁਸੀਂ ਹਥਿਆਰਾਂ, ਇਹਦੇ ਨਾਲ ਮਸਲੇ ਹੱਲ ਨਹੀਂ ਹੋਣੇ। ਰਵਨੀਤ ਬਿੱਟੂ ਜੀ, ਬੈਠੋ, ਸਗੋਂ ਬਿਠਾਓ। ਹੁਣ ਤੁਹਾਡੇ ਕੋਲ ਪਾਵਰ ਹੈ, ਅੱਗੇ ਤੁਸੀਂ ਓਪੋਜੀਸ਼ਨ 'ਚ ਸੀ, ਹੁਣ ਤੁਹਾਡੇ ਕੋਲ ਪਾਵਰ ਹੈ, ਹੁਣ ਤਾਂ ਤੁਹਾਡੇ ਹੀ ਸਾਈਨ ਚੱਲਨੇ ਆ। ਨਾਲ ਬਹਿ ਕੇ ਤੁਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੋ, ਪੰਜਾਬ ਦੇ ਵਿਤਕਰੇ ਦੀ ਗੱਲ ਕਰੋ। ਹੁਣ ਆਪ ਦੇਖੋ ਤੁਸੀਂ, ਤਾਜ਼ਾ ਵਿਤਕਰਾ ਕਿੱਡਾ ਵੱਡਾ ਹੋਇਆ ਕਿ ਬਜਟ ਵਿੱਚ ਸਪੈਸੀਫਿਕ ਪੰਜਾਬ ਨੂੰ ਕੁਝ ਦਿੱਤਾ ਹੀ ਨਹੀਂ ਗਿਆ। ਤੁਸੀਂ ਅੱਜ ਤੁਹਾਨੂੰ ਮੈਂ ਹਾਸੇ ਵਾਲੀ ਗੱਲ ਦੱਸਣ ਲੱਗਾ, ਗੁਜਰਾਤ ਨੂੰ 400 ਕਰੋੜ ਰੁਪਈਆ ਦਿੱਤਾ ਗਿਆ ਖੇਲੋ ਇੰਡੀਆ ਦੇ ਵਿੱਚ, ਤੇ ਉਹਨਾਂ ਦੇ ਪਲੇਅਰ ਓਲੰਪਿਕ 'ਚ ਪਤਾ ਕਿੰਨੇ ਖੇਡ ਰਹੇ? ਸਿਰਫ 9। ਪੰਜਾਬ ਦੇ 19 ਪਲੇਅਰ ਖੇਡ ਰਹੇ ਆ ਓਲੰਪਿਕ, ਤੇ ਪੈਸਾ 78 ਕਰੋੜ ਮਿਲਿਆ।
ਇਹਨੂੰ ਕੀ ਕਹਿੰਦੇ ਆ? ਪੰਜਾਬ ਦੇ 19 ਪਲੇਅਰ ਖੇਲ ਰਹੇ ਆ ਓਲੰਪਿਕ ਗੇਮਾਂ, ਜਿਨ੍ਹਾਂ ਚੋਂ 8 ਤਾਂ ਹਾਕੀ ਦੇ ਹੀ ਆ। 19 ਪਲੇਅਰ ਖੇਡ ਰਹੇ ਆ ਤੇ 78 ਕਰੋੜ ਮਿਲਿਆ, ਤੇ ਜਿਹਦੇ ਗੁਜਰਾਤ, ਜਿਹਦੇ 9 ਪਲੇਅਰ ਖੇਲਦੇ ਪਏ, 400 ਕਰੋੜ ਮਿਲਿਆ। ਤੁਸੀਂ ਹਿਸਾਬ ਲਾਓ ਇਹਨੂੰ ਕੀ ਕਵਾਂਗੇ। ਯੂਪੀ ਨੂੰ 226 ਕਰੋੜ ਮਿਲਿਆ ਤੇ ਉਹਨਾਂ ਦੇ ਪਲੇਅਰ ਕਿੰਨੇ ਖੇਡਦੇ ਪਏ ਆ? ਪੰਜਾਬ ਦੇ ਮੁਕਾਬਲੇ ਅੱਧੇ ਵੀ ਨਹੀਂ ਹੈਗੇ। ਇਹ ਵਿਤਕਰਾ ਪੰਜਾਬ ਦੇ ਨਾਲ, ਇਹ ਵਿਤਕਰੇ ਲਈ ਸਗੋਂ ਰਵਨੀਤ ਬਿੱਟੂ ਨਾ ਉਹ ਠੀਕ ਹੈ, ਸਰਕਾਰਾਂ 'ਚ ਹੁੰਦਾ, ਸੌ ਮਜਬੂਰੀਆਂ ਹੁੰਦੀਆਂ, ਤੁਸੀਂ ਮੀਡੀਆ 'ਚ ਡਾਇਰੈਕਟ ਨਹੀਂ ਬੋਲ ਸਕਦੇ, ਪਬਲਿਕ 'ਚ ਨਹੀਂ, ਲੇਕਿਨ ਬੰਦ ਕਮਰੇ ਦੇ ਵਿੱਚ ਪੰਜਾਬ ਦੇ ਨਾਲ ਇਹ ਜਿਹੜੀਆਂ ਚੀਜ਼ਾਂ, ਇਹਨੂੰ ਮਸਲਾ ਹੱਲ ਕਰਾਓ। ਤੁਸੀਂ ਪੰਜਾਬ ਦੇ ਸਿਰਮੌਰ ਬਣੋਗੇ, ਪੰਜਾਬ ਦੇ ਲੋਕ ਤੁਹਾਨੂੰ ਪਿਆਰ ਕਰਨਗੇ, ਪੰਜਾਬ ਕਹੇਗਾ ਕਿ ਸਾਨੂੰ ਇੱਕ ਚਿਹਰਾ ਮਿਲ ਗਿਆ ਜਿਹੜਾ ਪੰਜਾਬ ਨੂੰ ਜਿਹੜਾ ਵਾ ਅੱਗੇ ਲਿਜਾਏਗਾ। ਤਾਂ ਤੁਸੀਂ ਜੇ ਗੱਲਾਂ ਹੀ ਹੋਰ ਕਰਨੀਆਂ ਪੰਜਾਬ ਦੇ ਨਾਲ, ਤਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਬਈ ਯਾਰ, ਜਿਹੜੇ ਪੰਜਾਬ ਦੇ ਇਸ਼ੂ ਹੈ ਉਹ ਇਸ਼ੂ ਬੇਸਡ ਗੱਲ ਕਰੋ, ਪਾਣੀ ਦੀ ਗੱਲ ਕਰੋ, ਫਸਲਾਂ ਦੀ ਗੱਲ ਕਰੋ, ਤੁਸੀਂ ਸੁਲਝਾਉਣ ਦੀ ਗੱਲ ਕਰੋ, ਰੋਡ ਮੈਪ ਦਿਓ ਵੀ ਇੱਦਾਂ ਨਹੀਂ ਤੇ ਇੱਦਾਂ ਕੀਤਾ ਜਾਊਗਾ। ਬਹੁਤ ਸੁਲਝੇ ਲੀਡਰ ਹੈ ਰਵਨੀਤ ਬਿੱਟੂ, ਮੈਨੂੰ ਉਮੀਦ ਹੈ ਯਾਰ ਬਈ ਇਹ ਕਰਨਗੇ, ਲੇਕਿਨ ਜਿੱਦਾਂ ਦੇ ਬਿਆਨ ਆਉਂਦੇ ਪਏ ਆ ਫਿਰ ਇੱਕ ਮਨ ਨਿਰਾਸ਼ ਵੀ ਹੁੰਦਾ।
ਡਾਕਟਰ ਸਾਹਿਬ, ਤੁਸੀਂ ਕਹਿੰਦੇ ਹੋ ਕਿ ਇਹ ਦੋਸਤੀ ਨਿਭਾਉਣ ਦਾ ਸਮਾਂ ਉਹਨਾਂ ਵਾਸਤੇ, ਮੈਨੂੰ ਲੱਗਦਾ ਦੋਸਤੀ ਨਿਭਾ ਹਟੇ ਨੇ ਉਹ। ਇੱਕ ਪਾਸੇ ਦੋਸਤ ਕਹਿੰਦੇ ਸੀ ਅਮਿਤ ਸ਼ਾਹ ਨੂੰ, ਕੇਂਦਰੀ ਰਾਜ ਮੰਤਰੀ ਬਣ ਗਏ, ਮੰਤਰੀ ਬਣਨ ਤੋਂ ਬਾਅਦ ਲੋਕਾਂ ਨੂੰ ਕਹਿੰਦੇ ਤੂੰ ਕੌਣ ਤੇ ਮੈਂ ਕੌਣ।
ਨਹੀਂ ਦੇਖੋ, ਸਿਆਸਤ ਦੇ ਵਿੱਚ ਇਹ ਚੀਜ਼ਾਂ ਆਮ ਹੈ। ਲੋਕ ਨਾ ਹਤਾਸ਼ ਤੇ ਨਿਰਾਸ਼ ਹੋ ਚੁੱਕੇ, ਖਾਸ ਕਰ ਪੰਜਾਬ ਦੇ ਲੋਕ। ਮੈਨੂੰ ਇੱਕ ਦਿਨ ਇੱਕ ਨਾ ਮੇਰੇ ਦੋਸਤ ਨੇ, ਆਫੀਸਰ ਸੀਗੇ, ਮੇਰੇ ਖਾਸ ਦੋਸਤ ਆ IPS, ਕਹਿੰਦੇ ਯਾਰ ਪੰਜਾਬ 'ਚ ਅੰਮ੍ਰਿਤਪਾਲ ਨੂੰ ਇੰਨੀ ਵੋਟ ਕਿਉਂ ਪਈ? ਮੈਂ ਕਿਹਾ ਮੈਨੂੰ ਇਹ ਦੱਸੋ ਪੰਜਾਬ 'ਚ ਹੈ ਕੀ ਹੈ? ਮੈਂ ਕਿਹਾ ਮੈਨੂੰ ਇਹ ਦੱਸੋ ਪੰਜਾਬ 'ਚ ਹੈ ਕੀ ਹੈ? ਪੰਜਾਬ 'ਚ ਬੇਰੁਜ਼ਗਾਰੀ ਹੈ, ਪੰਜਾਬ 'ਚ ਡਰੱਗ ਹੈ, ਪੰਜਾਬ ਦਾ ਪਾਣੀ ਗੰਦਾ ਹੋ ਚੁੱਕਾ, ਠੀਕ ਹੈ ਨਾ? ਤੇ ਪੰਜਾਬ ਨੂੰ ਮੈਂ ਕਿਹਾ ਜਿਹੜਾ ਵਾ ਸੁਰੱਖਿਅਤ ਨਹੀਂ ਹੈ, ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਪਈ ਹੈ, ਤੇ ਪੰਜਾਬ 'ਚ ਨਾ ਕੋਈ ਇੰਡਸਟਰੀ ਆ ਰਹੀ ਹੈ, ਸਪੋਰਟਸ, ਰਬੜ, ਸਾਰੀ ਇੰਡਸਟਰੀ ਦਾ ਡਰੇਨ ਕਰ ਗਈ ਹੈ। ਤੁਸੀਂ ਪੰਜਾਬ ਨੂੰ ਕਿੱਦਾਂ ਸਰਵਾਈਵ ਕਰੋਗੇ? ਮੈਨੂੰ ਇਹ ਦੱਸੋ ਕਿੱਦਾਂ ਤੁਸੀਂ ਪੰਜਾਬ ਨੂੰ ਚੱਕੋਗੇ ਕਿੱਦਾਂ? ਮੈਨੂੰ ਤਾਂ ਕੋਈ ਨਜ਼ਰ ਨਹੀਂ ਆਉਂਦਾ ਪਿਆ, ਮੈਨੂੰ ਕੋਈ ਨਜ਼ਰ ਨਹੀਂ ਆਉਂਦਾ ਪਿਆ। ਹਾਂ, ਪੰਜਾਬ ਸਿਰਫ ਜੀਂਦਾ ਪਿਆ ਇਸ ਕਰਕੇ ਜੀਂਦਾ ਪਿਆ ਕਿ ਇੱਥੇ ਸ਼੍ਰੀ ਦਰਬਾਰ ਸਾਹਿਬ ਹੈ, ਲੱਖਾਂ ਹਜ਼ਾਰਾਂ ਲੋਕ। ਇਹ ਵੀ ਕਹੀਏ ਚਲੋ ਗੁਰੂ ਮਹਾਰਾਜ ਨੂੰ ਪਤਾ ਸੀ ਕਿ ਪੰਜਾਬ 'ਤੇ ਸੰਕਟ ਆਊਗਾ, ਇੰਨੀ ਦੁਨੀਆ ਆਉਂਦੀ ਹੈ, ਕੁਛ ਉੱਥੋਂ ਟੈਕਸੀਜ਼ ਆਉਂਦੇ ਨੇ, ਲੋਕ ਆਉਂਦੇ ਨੇ, ਟੂਰਿਸਟ ਪੰਜਾਬ ਦਾ ਚੱਲ ਰਿਹਾ ਹੈ। ਇਹ ਵੀ ਮੈਨੂੰ ਲੱਗਦਾ ਗੁਰੂ ਮਹਾਰਾਜ ਨੇ ਕਿਸੇ ਟਾਈਮ 'ਤੇ ਪਤਾ ਹੋਣਾ ਬਈ ਪੰਜਾਬ 'ਤੇ ਵਿਪਤਾ ਆਉਣਗੀਆਂ ਤੇ ਮੇਰੇ ਉੱਥੇ ਜਿਹੜੇ ਮੇਰਾ ਉੱਥੇ ਰਹਿਣਾ ਜ਼ਰੂਰੀ ਹੈ, ਮੇਰੇ ਹੱਥਾਂ 'ਚੋਂ ਉੱਥੇ ਗੁਰਦੁਆਰਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਉੱਥੇ ਹੋਣਾ ਚਾਹੀਦਾ। ਅਦਰਵਾਈਜ਼ ਪੰਜਾਬ 'ਚ ਮੈਨੂੰ ਦੱਸੋ ਬਚਿਆ ਕੀ ਹੈ?
ਕਿਹੜੀ ਇੰਡਸਟਰੀ ਹੈ ਜਿਹ 'ਚ ਪੰਜਾਬ ਦਾ ਨਾਮ ਹੈ? ਸਪੋਰਟਸ ਇੰਡਸਟਰੀ 'ਚ ਨਾਮ ਹੁੰਦਾ ਸੀ, ਸਾਰੀ ਮੇਰਠ ਚਲੀ ਗਈ ਹੈ। ਅਸੀਂ ਕਹਿੰਦੇ ਬਈ ਸਾਡੀ GST ਘਟਾ ਦਿਓ, ਉਹ ਗੱਲਾਂ ਹੀ ਹੋਰ ਕਰਦੇ ਨੇ ਸੈਂਟਰ ਗੌਰਮੈਂਟ ਵਾਲੇ। ਅਸੀਂ ਕਹਿੰਦੇ ਵੀ ਸਾਡੇ ਕੋਲ ਰਬੜ ਦੀ ਇੰਡਸਟਰੀ ਸੀ, ਤੁਸੀਂ ਦੇਖੋ ਰਾਅ ਰਬੜ ਤੁਸੀਂ ਉਹ ਕੇਰਲਾ ਤੋਂ ਮੰਗਾਣੀ, ਪਹਿਲਾਂ ਮੰਗਾਣੀ ਰਾਅ ਰਬੜ, ਫਿਰ ਉਹਦੀ ਤੁਸੀਂ ਚੱਪਲ ਤਿਆਰ ਕਰਨੀ, ਫਿਰ ਤਿਆਰ ਕਰਕੇ ਫਿਰ ਸਾਊਥ ਵੱਲ ਸੁੱਟਣੀ। ਸਾਨੂੰ 8-9% ਖਰਚਾ ਫਾਲਤੂ ਪੈ ਜਾਂਦਾ ਪੰਜਾਬ ਨੂੰ। ਅਤੇ ਇੰਡਸਟਰੀ ਇੱਥੇ ਕੋਈ ਲਾਊਗਾ ਕਿ ਨੋਇਡਾ ਲਾਊਗਾ ਜਾ ਕੇ? ਸੋ ਕਹਿਣ ਦਾ ਮੇਰਾ ਮਕਸਦ ਹੈ, ਬੰਗਲੌਰ ਆਪਣੀ ਜਗ੍ਹਾ ਰਾਈਜ਼ ਕਰ ਗਿਆ, ਉੱਥੇ ਦੀ ਸੋਫਟਵੇਅਰ ਇੰਡਸਟਰੀ ਹੈ, ਉੱਥੇ ਬੰਗਲੌਰ ਦੇ ਵਿੱਚ ਜਾ ਕੇ ਐਜੂਕੇਸ਼ਨ ਹੈ, ਵੈਕਸੀਨ ਹੈ, ਉਹਨਾਂ ਨੇ ਆਪਣਾ ਨਾਮ ਬਣਾ ਲਿਆ ਇੱਕ ਸੈਕਟਰ ਦੇ ਵਿੱਚ, ਠੀਕ ਹੈ ਨਾ। ਲੇਕਿਨ ਪੰਜਾਬ ਦਾ ਜਿਹੜਾ ਐਗਰੀਕਲਚਰ ਦਾ ਸੈਕਟਰ ਸੀ, ਉਹੀ ਕਰਜ਼ਾਈ ਹੋਇਆ ਪਿਆ। ਤੁਹਾਡੇ ਸਾਹਮਣੇ ਹਾਲਾਤ ਕੀ ਹੋਏ ਪਏ। ਜੇ ਮੈਨੂੰ ਦੱਸੋ ਕਿਸਾਨੀ ਮੁਨਾਫੇ ਵਾਲਾ ਧੰਦਾ ਹੁੰਦਾ ਤੇ ਪੰਜਾਬ ਦੇ ਕਿਸਾਨ ਇੱਥੋਂ ਜ਼ਮੀਨਾਂ ਵੇਚ-ਵੇਚ ਕੇ ਕੈਨੇਡਾ ਅਮਰੀਕਾ ਭੱਜਦੇ? ਜੇ ਪੰਜਾਬ ਸਵਰਗ ਹੁੰਦਾ, ਪੰਜਾਬ ਸੋਨੇ ਦੀ ਚਿੜੀਆਂ ਵਾਂਗੂ ਹੁੰਦਾ, ਕਿਹਦਾ ਦਿਲ ਕਰਦਾ ਯਾਰ ਕੈਨੇਡਾ ਜਾ ਕੇ ਰੈਸਟੋਰੈਂਟਾਂ 'ਚ ਮੈਂ ਜਾ ਕੇ ਸਫਾਈ ਕਰਾਂ ਅਤੇ ਉੱਥੇ ਗੋਰਿਆਂ ਦੀਆਂ ਗਾਲਾਂ ਸੁਣਾਂ ਅਤੇ ਜਾਨਵਰਾਂ ਵਾਂਗੂ ਮੈਂ ਕੰਮ ਕਰਾਂ, ਕਿਹਦਾ ਦਿਲ ਕਰਦਾ? ਜੇ ਪੰਜਾਬ 'ਚ ਕਮਾਈ ਹੁੰਦੀ ਤੇ ਤੁਹਾਨੂੰ ਲੱਗਦਾ 1.5 ਲੱਖ ਬੱਚਾ ਹਰ ਸਾਲ ਪੰਜਾਬ ਛੱਡ ਕੇ ਜਾਂਦਾ? ਇਹ ਦਰਦ ਹੈ ਪੰਜਾਬ ਦੇ। ਹੁਣ ਵਕਤ ਹੈ ਰਵਨੀਤ ਬਿੱਟੂ ਕੋਲ ਇਹ ਦਰਦ ਨੂੰ ਜਾ ਕੇ ਪੂਰੀ ਪ੍ਰੈਜੈਂਟੇਸ਼ਨ ਕੇਂਦਰ ਸਰਕਾਰ ਦੇ ਅੱਗੇ ਰੱਖੇ, ਇਹਨਾਂ ਨੂੰ ਹੱਲ ਕਰਾਵੇ।
ਨਹੀਂ ਡਾਕਟਰ ਸਾਹਿਬ, ਤੁਸੀਂ ਤਾਂ ਖੈਰ ਵਿਚਰੇ ਹੈਗੇ ਹੋ ਇਹਨਾਂ ਦੇ ਨਾਲ, ਸਿਆਸਤਦਾਨਾਂ ਦੇ ਨਾਲ। ਰਵਨੀਤ ਬਿੱਟੂ ਵਰਗੇ ਸਿਆਸਤਦਾਨਾਂ ਦਾ ਫਿਰ ਮਤਲਬ ਕੀ ਸਟੈਂਡ ਹੁੰਦਾ ਹੈ? ਕਿਉਂਕਿ ਪਹਿਲਾਂ ਇਹ ਸਾਰੀ ਉਮਰ ਇੱਕ ਪਾਰਟੀ 'ਚ ਰਹੇ, ਉਹਨੂੰ ਮਾਂ ਪਾਰਟੀ ਆਖਿਆ, ਮੁੜ ਕੇ ਉਹ ਉਸੇ ਪਾਰਟੀ 'ਚ ਰਹਿੰਦੇ ਆ ਦੂਸਰੀ ਪਾਰਟੀ ਨੂੰ ਗਾਲਾਂ ਕੱਢਦੇ ਰਹੇ। ਹੁਣ ਇੱਧਰ ਆਣ ਕੇ ਅਚਾਨਕ ਇਹ ਇੱਧਰਲੇ ਪ੍ਰੇਮੀ ਬਣ ਗਏ, ਉੱਧਰਲੀ ਪਾਰਟੀ ਨੂੰ ਗਾਲਾਂ ਕੱਢਦੇ। ਇਹਨਾਂ ਦੀ ਕ੍ਰੈਡੀਬਿਲਟੀ ਕਿੱਥੇ ਖੜਦੀ ਹੋਈ?
ਨਹੀਂ, ਹੁਣ ਨਾ ਹਿੰਦੁਸਤਾਨ ਦੀ ਸਿਆਸਤ ਤੇ ਲੋਕਾਂ ਦਾ ਭਰੋਸਾ ਕਿਉਂ ਉੱਠਦਾ ਪਿਆ? ਭਰੋਸਾ ਸਿਆਸਤਦਾਨਾਂ ਤੋਂ ਕਿਉਂ ਉੱਠਦਾ ਪਿਆ? ਲੋਕੀ ਸਿਆਸਤਦਾਨਾਂ ਨੂੰ ਕਿਉਂ ਬੋਲਦੇ ਪਏ ਨੇ? ਯੰਗਸਟਰ ਕਿਉਂ ਇੰਨਾ ਹਿੰਦੁਸਤਾਨ ਦਾ ਹਤਾਸ਼ ਤੇ ਨਿਰਾਸ਼ ਹੈ? ਕਿਉਂਕਿ ਪਤਾ ਹੀ ਨਹੀਂ ਲੱਗਦਾ ਟਿਕਟ ਕਿਤੋਂ ਮਿਲਦੀ ਹੈ, ਚੋਣ ਕਿਤੋਂ ਲੜਦੇ ਨੇ, ਕੁਛ ਨਹੀਂ ਹੈ ਪੰਜਾਬ ਦੇ ਵਿੱਚ। ਖਾਸ ਕਰਕੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਕਿਰਦਾਰ ਸੀ, ਜਿਹੜੇ ਮੰਨੇ ਜਾਂਦੇ ਸੀ ਸਟਰੋਂਗ, ਬਈ ਇੱਕ ਹੁੰਦਾ ਸੀ ਬਈ ਅੜੇ ਆ ਤੇ ਖੜੇ ਆ, ਠੀਕ ਹੈ ਨਾ, ਔਰ ਲੇਕਿਨ ਉਹ ਪੰਜਾਬ ਦਾ ਕਿਰਦਾਰ ਉਹ ਵੀ ਖਤਮ ਹੋ ਗਿਆ। ਮੈਨੂੰ ਲੱਗਦਾ ਕਿ ਸਿਆਸਤ ਜਿਹੜੀ ਹੈ ਨਾ, ਉਹਦੇ ਵਿੱਚ ਕਮਰਸ਼ੀਅਲਾਈਜੇਸ਼ਨ ਦਾ ਦੌਰ ਹਾਵੀ ਹੋ ਗਿਆ, ਬਈ ਹਰ ਬੰਦੇ ਨੂੰ ਹੈਗਾ ਮੈਨੂੰ ਕੁਰਸੀ ਮਿਲ ਜੇ, ਮੈਨੂੰ ਫਾਇਦਾ ਮਿਲ ਜੇ, ਜਿੱਥੇ ਹੁੰਦਾ ਉੱਥੇ ਸਿਆਸਤ ਕਰੀ ਜਾਂਦੇ। ਪੁਰਾਣੇ ਵਕਤ ਹੁੰਦੇ ਸੀ, ਉਹ ਕਹਿੰਦੇ ਯਾਰ ਜੇ ਖੜ੍ਹੇ ਆ ਤਾਂ ਅਕਾਲੀ ਦਲ ਦੇ ਨਾਲ ਹੀ ਖੜ੍ਹੇ ਆ। ਐਮਰਜੈਂਸੀ ਦੇ ਵਿੱਚ ਘੱਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮਾਸਟਰ ਤਾਰਾ ਸਿੰਘ ਹੋਰਾਂ ਨੂੰ ਜਿਹੜਾ ਘੱਟ ਉੱਥੇ ਕਿਹਾ ਗਿਆ ਵੀ ਤੁਸੀਂ ਛੱਡੋ ਇਹਨਾਂ ਨੂੰ ਤੇ ਆਓ ਤੁਹਾਨੂੰ ਆਹ ਦਿੰਦੇ ਉਹ ਦਿੰਦੇ, ਕੋਈ ਗਏ ਉੱਥੇ? ਖੜ੍ਹੇ ਤੇ ਖੜ੍ਹੇ ਰਹੇ, ਉਹਦਾ ਮੁੱਲ ਪਿਆ। ਹੁਣ ਯਾਰ ਕੋਈ ਪਰਵਾਹ ਹੀ ਹੈ ਨਹੀਂ, ਹੁਣ ਤਾਂ ਸਿਆਸਤ ਹੀ ਫਲੈਟ ਹੋ ਗਈ ਹੈ, ਪਤਾ ਹੀ ਨਹੀਂ ਹੈਗਾ ਕੁਛ।
ਠੀਕ।
ਬਿਲਕੁਲ, ਇਹ ਹਾਲਾਤ ਹੈ ਫਿਲਹਾਲ। ਉਸ ਬਿਆਨ ਤੋਂ ਬਾਅਦ ਕੀ ਬਣਦਾ ਇਹ ਵੇਖਣਾ ਹੋਵੇਗਾ, ਕਿਉਂਕਿ ਕਿਸਾਨ ਜਿਹੜੇ ਨੇ ਉਹ ਵੀ ਤਿਆਰ ਬਰ ਤਿਆਰ ਨੇ। ਦੂਜੇ ਪਾਸੇ ਰਵਨੀਤ ਬਿੱਟੂ ਦੇ ਕਹਿਣ ਮੁਤਾਬਿਕ ਜੋ ਗੱਲਾਂ ਹੋਈਆਂ ਨੇ, ਉਸ ਤੋਂ ਬਾਅਦ ਕਿਸਾਨ ਇੰਨੇ ਰੋਸ 'ਚ ਨੇ ਕਿ ਉਹ ਟਰੈਕਟਰ ਮਾਰਚ ਕੱਢਣ ਤੱਕ ਨੂੰ ਤਿਆਰ ਨੇ। ਪਰ ਕੀ ਇਹ ਟਰੈਕਟਰ ਮਾਰਚ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਆਪਣੀ ਵਿਰੋਧਤਾ ਜ਼ਾਹਿਰ ਕਰ ਸਕਣਗੇ, ਇਹ ਤਾਂ ਕਿਸਾਨ ਜਾਣਦੇ ਆ ਜਾਂ ਵਕਤ ਜਾਣਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.